ਕਈ ਜੀ ਕਹਿ ਦਿੰਦੇ ਕਿ ਬੱਚੇ ਕਹਿਣੇ 'ਚ ਨੇ, ਘਰ ਵਾਲੀ ਕਹਿਣੇ 'ਚ। ਵੈਸੇ ਘਰ ਵਾਲੀ ਤੇ ਅਸੀਂ ਘੱਟ ਹੀ ਸੁਣਿਆ ਹੈ, ਜ਼ਿਆਦਾ ਤੇ ਬੱਚੇ ਹੀ ਸੁਣਦੇ ਆ ਕਿ ਬੱਚੇ। ਘਰ ਵਾਲੀਆਂ ਦੇ ਮੂੰਹੋਂ ਕਦੀ ਇਹ ਨਹੀਂ ਸੁਣਿਆ ਕਿ ਘਰ ਵਾਲਾ ਕਹਿਣੇ 'ਚ, ਤੇ ਘਰ ਵਾਲੇ ਕੋਲੋਂ ਕਦੀ ਇਹ ਨਹੀਂ ਸੁਣਿਆ ਘਰ ਵਾਲੀ ਕਹਿਣੇ 'ਚ। ਇਹ ਪਤਾ ਨਹੀਂ ਇਹ ਜਿਹੜਾ ਰਿਸ਼ਤਾ ਮਹਾਰਾਜ ਜੀ ਨੇ ਬੜਾ ਸੋਹਣਾ ਬਣਾਇਆ ਸੀ, ਇਹਨੂੰ ਸੰਸਾਰ ਦੀ ਕਿਹੜੀ ਨਜ਼ਰ ਲੱਗੀ, ਕਿਸ ਖੇਡ 'ਚ ਗਏ ਕਿ ਇਸ ਤੋਂ ਹੀ ਸਭ ਤੋਂ ਵੱਧ ਦੁਖੀ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਖੇਡ ਬਣਾਇਆ ਨਹੀਂ ਹੈ, ਕੋਈ ਕਿਸੇ ਦੀ ਨਹੀਂ ਮੰਨਦਾ, ਆਪ ਹੀ ਮੰਨਦਾ ਹੈ, ਆਪ ਹੀ ਆਪਣੇ ਜੋੜ ਤੋੜ ਕਰਦਾ ਹੈ, ਸਵੈਭੰਗ ਹੈ। ਆਪ ਜੀ ਦੇ ਅੰਦਰ ਵੀ ਉਹ ਇੱਕ ਹੀ ਹੈ, ਜਿੰਨੀ ਦੇਰ ਤੱਕ ਵੱਖਰਾ ਰਹਿਣਾ ਚਾਹੇਗਾ, ਓਨੀ ਦੇਰ ਤੱਕ ਵੱਖਰਾ ਰਹੇਗਾ। ਸਾਰਾ ਧਰਮ ਇਸੇ ਤੇ ਖੜਾ ਹੈ ਕਿ ਉਹ ਇੱਥੋਂ ਚੁਣ ਲਵੇ ਉਸ ਇੱਕ ਨੂੰ। ਦੁਨੀਆ ਤੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਇੱਕ ਹੀ ਮਨਾ ਰਹੇ ਨੇ ਕਿ ਕਿਤੇ ਮਨੁੱਖ ਮੰਨ ਲਵੇ ਕਿ ਮੈਂ ਵੱਖਰਾ ਨਹੀਂ ਰਹਿਣਾ, ਇੱਕ ਨਾਲ ਰਹਿਣਾ ਹੈ ਬਸ। ਜਿਸ ਦਿਨ ਮੰਨਣਾ ਹੋ ਜਾਏਗਾ, ਆਪ ਜੀ ਦੋ ਨਹੀਂ ਹੋ, ਉਸੇ ਛਿਣ ਪਤਾ ਲੱਗ ਜਾਣਾ। ਸਿਰਫ ਇੰਨੀ ਹੀ ਦੂਰੀ ਹੈ ਕਿ ਮੈਂ ਅਜੇ ਚਾਹਿਆ ਨਹੀਂ ਹੈ ਉਸ ਤਲ ਤੱਕ, ਮੈਂ ਅਜੇ ਉਸ ਇੱਕ ਨੂੰ ਚੁਣਿਆ ਨਹੀਂ, ਇਸ ਕਰਕੇ ਦੂਜਾ ਬਣ ਕੇ ਤੁਰਿਆ ਫਿਰਦਾ। ਇਹ ਜਿਹੜੀ ਸਾਡੀ ਜਿੰਨੀ ਇਸ ਖੇਡ ਚੋਂ ਹਉਮੈ ਪ੍ਰਗਟ ਹੁੰਦੀ ਏ, ਵੱਖਰਾ ਹੋਣਾ, ਦੂਜੇ ਨਾਲੋਂ ਫੇਮਸ ਹੋਣਾ, ਇਹ ਜਿੰਨੇ ਸਾਡੇ ਰੌਲੇ ਨੇ ਤੇ ਇੱਛਾਵਾਂ ਨੇ, ਸਭ ਇਸੇ ਚੋਂ ਆ ਰਹੀਆਂ। ਜਿਹੜੇ ਗੁਰਸਿੱਖ ਚੁਣ ਲੈਂਦੇ ਨੇ ਕਿ ਇਹ ਜਨਮ ਤੁਮਾਰੇ ਲੇਖੇ, ਉਹ ਫਿਰ ਇਸ ਮਾਇਆ ਦੇ ਵਿੱਚ ਨਹੀਂ ਉਲਝਦੇ। ਇੱਕ ਦੀ ਵਿਆਖਿਆ ਜਿਹੜੀ ਹੈ ਨਾ, ਇਹ ਅੱਗੇ ਵੀ ਕਈ ਵਾਰ ਸ਼ੁਰੂ ਕੀਤੀ, ਬਾਅਦ ਚ ਬੜੇ ਦਿਨ ਚੱਲਦੀ ਹੁੰਦੀ।